ਸਤਿ ਸ੍ਰੀ ਅਕਾਲ ਦੋਸਤੋ, ਇੱਕ ਸਿਆਸੀ ਵਿਅੰਗ ਤੁਹਾਡੇ ਸਾਰਿਆਂ ਦੀ ਨਜ਼ਰ ਕਰ ਰਿਹਾ। ਉਮੀਦ ਹੈ ਗੌਰ ਨਾਲ ਸੁਣੋਗੇ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਚੱਕਵੇਂ ਚੁੱਲ੍ਹਿਆ ਫਿਰਦਾ ਹਿੱਲਿਆ, ਜਿੱਥੇ ਮਰਜ਼ੀ ਧਰ ਕੇ ਰੋਟੀ ਲਾਹ ਲਈ, ਠੋਕੋ ਤਾਲੀ ਠੋਕੋ ਤਾਲੀ। ਹਾਏ ਮਹਿੰਗਾਈ ਪਈ ਦੁਹਾਈ, ਸਬਜ਼ੀ ਵੀਹਾਂ ਵਾਲੀ ਵਿਕਦੀ ਚਾਲੀ, ਠੋਕੋ ਤਾਲੀ ਠੋਕੋ ਤਾਲੀ। ਵਧਾ ਲਏ ਭੱਤੇ ਦੁੱਗਣੇ ਇਕੱਠੇ, ਸਾਡੀ ਵਾਰ ਖਜ਼ਾਨਾ ਖਾਲੀ, ਠੋਕੋ ਤਾਲੀ ਠੋਕੋ ਤਾਲੀ। ਨਾ ਸੁਣੇ ਪ੍ਰਧਾਨ ਰੁਲੇ ਕਿਸਾਨ, ਬਦਲੇ ਭੇਸ ਕਦੇ ਵਧਾ ਕੇ ਕਦੇ ਘਟਾ ਲਈ, ਠੋਕੋ ਤਾਲੀ ਠੋਕੋ ਤਾਲੀ। ਹਾਏ ਅਗਿਆਨੀ ਬਣੇ ਵਿਗਿਆਨੀ, ਅਕਲੋਂ ਖਾਲੀ ਡਿਗਰੀਆਂ ਜਾਲੀ, ਠੋਕੋ ਤਾਲੀ ਠੋਕੋ ਤਾਲੀ। ਇੱਕ ਤਾਂ ਫੌਜੀ ਹੈ ਮਨਮੌਜੀ, ਕਿੱਥੋਂ ਜਾ ਕੇ ਕਿੱਥੇ ਫਸਾ ਲਈ, ਠੋਕੋ ਤਾਲੀ ਠੋਕੋ ਤਾਲੀ। ਉਹ ਪ੍ਰਧਾਨ ਨਾ ਖੜੇ ਜ਼ੁਬਾਨ, ਵੱਧ ਪਤਾ ਨਹੀਂ ਕਾਲੀ ਖਾਲੀ, ਠੋਕੋ ਤਾਲੀ ਠੋਕੋ ਤਾਲੀ। ਆਖੇ ਭੈਣੀ ਵਾਘੇ ਵਾਲਾ, ਦਾਲ ਚ ਮਾਨਾ ਲੱਗਦਾ ਕਾਲਾ, ਜਾਂ ਫਿਰ ਸਾਰੀ ਦਾਲ ਹੀ ਕਾਲੀ, ਠੋਕੋ ਤਾਲੀ ਠੋਕੋ ਤਾਲੀ ਠੋਕੋ ਠੋਕੋ ਤਾਲੀ।